ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ 24 ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਜ ਤਰੀਕ ਹੈਗੀ ਆ 24 ਜੂਨ। ਅੱਜ ਸਵੇਰ ਵੇਲੇ ਪੰਜਾਬ ਦੇ ਵਿੱਚ ਹਲਕੀ ਹਲਕੀ ਪੁਰੇ ਦੀ ਹਵਾ ਜ਼ਰੂਰ ਚੱਲ ਰਹੀ ਹੈ, ਪਰ ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਜਾਵੇਗਾ, ਇੱਕ ਵਾਰ ਫੇਰ ਤੋਂ ਪੰਜਾਬ ਦੇ ਵਿੱਚ ਗਰਮੀ ਅਤੇ ਹੁਮਸ ਵਾਲਾ ਮਾਹੌਲ ਦੇਖਣ ਨੂੰ ਮਿਲ ਜਾਵੇਗਾ। ਜਿਵੇਂ ਅੱਗੇ ਲੋ ਚੱਲਦੀ ਹੁੰਦੀ ਸੀਗੀ, ਉਸ ਤੋਂ ਤਾਂ ਜ਼ਰੂਰ ਛੁਟਕਾਰਾ ਮਿਲੇਗਾ ਤੇ ਪਰ ਗਰਮੀ ਦਾ ਮਾਹੌਲ ਇਸੇ ਤਰ੍ਹਾਂ ਹੀ ਪੰਜਾਬ ਵਿੱਚ ਅੱਜ ਵੀ ਬਣੇ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਤੇ ਬਹੁਤ ਸਾਰੀ ਆਸ ਕੀਤੀ ਜਾ ਰਹੀ ਹੈ ਕਿ ਟੈਂਪਰੇਚਰ ਇੱਕ ਵਾਰ ਫਿਰ ਤੋਂ 40 ਡਿਗਰੀ ਤੋਂ ਪੰਜਾਬ ਦੇ ਇਲਾਕਿਆਂ ਦਾ ਪਾਰ ਕਰ ਜਾਵੇਗਾ, ਜਿਸ ਕਰਕੇ ਗਰਮੀ ਹੁਮਸ ਵਾਲੀ ਜ਼ਰੂਰ ਬਣੀ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਅਗਲੇ 2 ਦਿਨ ਪੰਜਾਬ ਦਾ ਮੌਸਮ ਮੁੱਖ ਤੌਰ 'ਤੇ ਸਾਫ਼ ਰਹਿਣ ਦੀ ਸੰਭਾਵਨਾ ਹੈ, ਪਰ ਹੀਟ ਸਿੱਲਾਂ ਦੇ ਨਾਲ ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲ ਗਰਜਣ ਲਸ਼ਕਣ ਵਾਲੇ ਬਣ ਸਕਦੇ ਹਨ ਅਤੇ ਮਾੜੇ ਮੋਟੇ ਕਿਤੇ ਮੀਂਹ ਜਾਂ ਚਾਰ ਕਣੀਆਂ ਡਿੱਗ ਸਕਦੀਆਂ ਹਨ, ਪਰ ਵੱਡੇ ਪੱਧਰ 'ਤੇ ਮੀਂਹ ਤੋਂ ਇਨਕਾਰ ਹੈ। ਜੇਕਰ ਵੱਡੇ ਪੱਧਰ 'ਤੇ ਮੀਂਹਾਂ ਦੀ ਗੱਲ ਕਰੀਏ ਤਾਂ 26 ਜਾਂ 27 ਤਰੀਕ ਦੇ ਆਸ-ਪਾਸ ਪੰਜਾਬ ਨੂੰ ਪ੍ਰਭਾਵਿਤ ਕਰਦੇ ਹੋਏ ਦਿਖਾਈ ਦੇ ਰਹੇ ਹਨ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨਾ ਤੇ ਕਿਤੇ ਚੰਗਾ ਮੀਂਹ ਪੈ ਸਕਦਾ ਹੈ। ਸੋ ਅਗਲੇ 2 ਤੋਂ 3 ਦਿਨ ਪੰਜਾਬ ਦਾ ਮੌਸਮ ਜਿਹੜਾ ਮੁੱਖ ਤੌਰ 'ਤੇ ਇਸੇ ਤਰ੍ਹਾਂ ਹੀ ਸਾਫ਼ ਰਹਿਣ ਦੀ ਸੰਭਾਵਨਾ ਬਣੀ ਰਹੇਗੀ ਸਾਰੇ ਇਲਾਕਿਆਂ ਦੇ ਵਿੱਚ, ਤੇ 26 ਤਰੀਕ 27 ਤਰੀਕ ਤੋਂ ਬਾਅਦ ਪੰਜਾਬ ਵਿੱਚ ਵਧੀਆ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਦੂਸਰੀ ਤਰਫ ਮਾਨਸੂਨ ਹੈ ਜਿਹੜਾ, ਉਹ ਵੀ ਹੌਲੀ ਹੌਲੀ ਅੱਗੇ ਵਧ ਰਿਹਾ ਹੈ। 30 ਤਰੀਕ ਦੇ ਆਸ-ਪਾਸ ਪੰਜਾਬ ਪੁੱਜਣ ਦੀ ਸੰਭਾਵਨਾ ਬਣੀ ਹੋਈ ਹੈ।